ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਬਿਜਲੀ ਵਾਲੇ ਜਿਹੜੇ Tubewell connection ਜਾਂ ਆਪਾਂ ਮੋਟਰ ਕੁਨੈਕਸ਼ਨ ਜਿਹਨਾਂ ਨੂੰ ਕਹਿ ਦਿੰਦੇ ਹਾਂ, ਉਹ ਮਿਲਣ ਜਾ ਰਹੇ। ਕਿੰਨਾ ਕਿੰਨਾ ਕਿਸਾਨ ਵੀਰਾਂ ਨੂੰ ਇਹ ਮੋਟਰ ਕੁਨੈਕਸ਼ਨ ਅਤੇ ਕਿੱਥੇ ਇਹ ਜਿਹੜੇ ਮੋਟਰ ਕੁਨੈਕਸ਼ਨ ਮਿਲਣਗੇ, ਉਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਤਾਂ ਕਿੰਨੀ ਤਰੀਕ ਤੱਕ ਜਿਹੜੇ ਕਿਸਾਨ ਵੀਰਾਂ ਨੇ ਅਪਲਾਈ ਕੀਤਾ ਹੈ, ਉਹਨਾਂ ਨੂੰ ਜਿਹੜੇ ਬਿਜਲੀ ਵਾਲੇ ਮੋਟਰ ਕੁਨੈਕਸ਼ਨ ਮਿਲਣਗੇ। ਦੂਜੇ ਨੰਬਰ 'ਤੇ ਜਿਹੜਾ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਿਹੜਾ ਮੋਟਰ ਕੁਨੈਕਸ਼ਨ ਨੂੰ ਸ਼ਿਫਟ ਕਰਨਾ, ਉਹਦੇ ਵਾਸਤੇ ਜਿਹੜੀਆਂ ਸ਼ਰਤਾਂ ਸੀ ਉਹ ਸਰਕਾਰ ਨੇ ਹਟਾ ਦਿੱਤੀਆਂ। ਕਿੰਨੇ ਮੀਟਰਾਂ ਤੱਕ ਆਪਾਂ ਜਿਹੜਾ ਬਿਨਾਂ ਪਰਮਿਸ਼ਨ ਤੋਂ ਜਿਹੜਾ ਮੋਟਰ ਕੁਨੈਕਸ਼ਨ ਇੱਧਰ ਉੱਧਰ ਸ਼ਿਫਟ ਕਰ ਸਕਦੇ ਹਾਂ। ਤਾਂ ਤੀਜੇ ਨੰਬਰ 'ਤੇ ਜਿਹੜੀ ਆਪਣੇ ਮੋਟਰਾਂ ਦੇ ਲੋਡ ਵਧਾਉਣ ਦੀ ਲਾਸਟ ਡੇਟ ਕਿੰਨੀ, ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਦੇ ਵਿੱਚ ਕਿੰਨੀ ਅਤੇ ਹਰਿਆਣੇ ਦੇ ਵਿੱਚ ਕਿੰਨੀ ਆ। ਤਾਂ ਜਿਹੜੇ ਵੀਰ ਆਪਣੇ ਨਾਲ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਉਹਦੇ ਨਾਲ ਲੱਗੀ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀਡੀਓ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਤਾਂ ਕਿ ਹੋਰ ਆਪਣੇ ਭਰਾਵਾਂ ਤੱਕ ਜਾਣਕਾਰੀ ਸਾਂਝੀ ਹੋ ਸਕੇ, ਤਾਂ ਕਿ ਉਹ ਵੀ ਜਾਣਕਾਰੀ ਦਾ ਫਾਇਦਾ ਲੈ ਸਕਣ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਮੋਟਰ ਕਨੈਕਸ਼ਨਾਂ ਬਾਰੇ। ਤਾਂ ਪਹਿਲੇ ਨੰਬਰ 'ਤੇ ਜੇਕਰ ਤੁਸੀਂ ਲੋਡ ਵਧਾਉਣਾ, ਤਾਂ ਲੋਡ ਵਧਾਉਣ ਵਾਸਤੇ ਜਿਹੜੀ ਲਾਸਟ ਡੇਟ ਰੱਖੀ ਗਈ ਆ, ਉਹ ਕਿਸਾਨ ਵੀਰੋ ਜਿਹੜੀ ਹਰਿਆਣੇ ਦੇ ਵਿੱਚ 1 ਜੁਲਾਈ ਤੋਂ ਲੈ ਕੇ ਅਤੇ 15 ਜੁਲਾਈ ਤੱਕ ਤੁਸੀਂ ਜਿਹੜਾ ਮੋਟਰਾਂ ਦਾ ਲੋਡ ਵਧਾ ਸਕਦੇ ਜੀ। ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ 23 ਜੁਲਾਈ ਤੱਕ ਜਿਹੜੀ ਲਾਸਟ ਡੇਟ ਆ ਲੋਡ ਵਧਾਉਣ ਦੀ, ਤਾਂ 23 ਜੁਲਾਈ ਤੋਂ ਪਹਿਲਾਂ ਪਹਿਲਾਂ ਤੁਸੀਂ ਜੇਕਰ ਲੋਡ ਨਹੀਂ ਵਧਾਇਆ ਅਜੇ ਤੱਕ, ਤਾਂ ਮੋਟਰਾਂ ਦਾ ਲੋਡ ਵਧਾ ਸਕਦੇ ਜੀ। ਤਾਂ ਹੁਣ ਆਪਾਂ ਦੂਜੇ ਨੰਬਰ 'ਤੇ ਗੱਲ ਕਰਦੇ ਹਾਂ, ਜਿਹੜੇ ਆਪਾਂ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ 'ਤੇ ਆਪਾਂ ਜਿਹੜਾ ਮੋਟਰ ਕੁਨੈਕਸ਼ਨ, ਕਈ ਵਾਰ ਆਪਣਾ ਬੋਰ ਵਗੈਰਾ ਖਰਾਬ ਹੋ ਜਾਂਦਾ ਜਾਂ ਫਿਰ ਆਪਾਂ ਦੂਜੀ ਜਗ੍ਹਾ 'ਤੇ ਬੋਰ ਕਰ ਲੈਂਦੇ ਹਾਂ ਅਤੇ ਉੱਥੇ ਜਾ ਕੇ ਆਪਾਂ ਨੂੰ ਜਿਹੜਾ ਮੋਟਰ ਕੁਨੈਕਸ਼ਨ ਸ਼ਿਫਟ ਕਰਨਾ ਹੁੰਦਾ, ਤਾਂ ਉਹਦੇ ਵਾਸਤੇ ਕਈ ਵਾਰ ਆਪਾਂ ਨੂੰ ਸਰਕਾਰ ਤੋਂ ਜ਼ਿਆਦਾਤਰ ਪਰਮਿਸ਼ਨ ਲੈਣੀ ਪੈਂਦੀ, ਯਾਨੀ ਕਿ ਬਿਜਲੀ ਬੋਰਡ ਤੋਂ, ਤਾਂ ਉਹਨੂੰ ਆਪਾਂ ਫਿਰ ਸ਼ਿਫਟ ਕਰ ਸਕਦੇ ਹਾਂ। ਤਾਂ ਹੁਣ ਜਿਹੜੀ ਸਰਕਾਰ ਨੇ ਜੇਕਰ ਤੁਸੀਂ 50 ਮੀਟਰ ਤੱਕ ਜਿਹੜਾ ਬਿਜਲੀ ਦਾ ਕੁਨੈਕਸ਼ਨ ਸ਼ਿਫਟ ਕਰਨਾ ਇੱਧਰ ਉੱਧਰ, ਤਾਂ ਉਹਦੇ ਵਾਸਤੇ ਜਿਹੜਾ ਕੋਈ ਸਰਕਾਰ ਤੋਂ ਆਪਣਾ ਪਰਮਿਸ਼ਨ ਨਹੀਂ ਲੈਣੀ ਪੈਣੀ, ਉਹਦੇ ਵਾਸਤੇ ਕੋਈ ਸ਼ਰਤ ਨਹੀਂ ਲਾਗੂ। ਉਹ ਤੁਸੀਂ ਇੱਧਰ 50 ਮੀਟਰ ਤੱਕ ਆਪਣੀ ਮਰਜ਼ੀ ਨਾਲ ਮੋਟਰ ਕੁਨੈਕਸ਼ਨ ਜਿਹੜਾ ਸ਼ਿਫਟ ਕਰ ਸਕਦੇ ਜੀ। ਤਾਂ ਹੁਣ ਆਪਾਂ ਗੱਲ ਕਰਦੇ ਮੇਨ ਜਿਹੜੇ ਕਿਸਾਨ ਵੀਰਾਂ ਨੂੰ ਜਾਣੀ ਕਿ ਮੋਟਰ ਕੁਨੈਕਸ਼ਨ ਮਿਲਣ ਜਾ ਰਹੇ। ਤਾਂ ਲਗਭਗ ਜੇਕਰ ਗੱਲ ਕਰੀਏ ਤਾਂ 82,000 ਕਿਸਾਨਾਂ ਨੇ ਜਿਹੜਾ ਟਿਊਬਵੈੱਲ ਜਿਹੜੇ ਮੋਟਰ ਕਨੈਕਸ਼ਨਾਂ ਵਾਸਤੇ ਅਪਲਾਈ ਕੀਤਾ ਸੀ, ਤਾਂ ਜਿਨ੍ਹਾਂ ਵਿੱਚੋਂ 9039 ਕਿਸਾਨਾਂ ਨੇ ਜਿਹੜੇ ਮੋਟਰ ਕਨੈਕਸ਼ਨ ਦੀ ਫੀਸ, ਜਿਹਨੂੰ ਜਿਹੜਾ ਪੈਸਾ ਸੀ, ਉਹ ਜਮ੍ਹਾਂ ਵੀ ਕਰਵਾ ਦਿੱਤਾ ਸੀ। ਤਾਂ ਉਸ ਤੋਂ ਬਾਅਦ ਕਿਸਾਨ ਵੀਰਾਂ ਨੂੰ ਜਾਣੀ ਕਿ ਮੋਟਰ ਕੁਨੈਕਸ਼ਨ ਨਹੀਂ ਸੀ ਮਿਲੇ। ਤਾਂ ਹੁਣ ਜਿਨ੍ਹਾਂ ਕਿਸਾਨ ਵੀਰਾਂ ਨੇ 31 ਦਸੰਬਰ 2023 ਤੱਕ, 31 ਦਸੰਬਰ 2023 ਤੱਕ, ਇਸ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਕਿਸਾਨ ਵੀਰਾਂ ਨੇ ਅਪਲਾਈ ਕੀਤਾ ਸੀ, ਤੇ ਉਹਨਾਂ ਕਿਸਾਨ ਵੀਰਾਂ ਨੂੰ ਇਹ ਜਿਹੜੇ ਮੋਟਰ ਕੁਨੈਕਸ਼ਨ ਮਿਲਣ ਜਾ ਰਹੇ ਨੇ। ਤਾਂ ਇਹ ਸਕੀਮ ਕਿਸਾਨ ਵੀਰੋ ਹਰਿਆਣੇ ਦੇ ਵਿੱਚ ਚਾਲੂ ਹੋ ਚੁੱਕੀ, ਯਾਨੀ ਕਿ ਹਰਿਆਣੇ ਦੇ ਕਿਸਾਨ ਵੀਰਾਂ ਨੂੰ ਇਹ ਸਕੀਮ ਦਾ ਫਾਇਦਾ ਮਿਲੂਗਾ ਅਤੇ ਫਾਇਦਾ ਉਹਨਾਂ ਨੂੰ ਮਿਲੂ ਜਿਨ੍ਹਾਂ 31 ਦਸੰਬਰ 2023 ਤੱਕ ਅਪਲਾਈ ਕੀਤਾ ਸੀ। ਇਸ ਤੋਂ ਪਹਿਲਾਂ ਪਹਿਲਾਂ ਜਿੰਨਾ ਅਪਲਾਈ ਕਰ ਲਿਆ, ਉਹਨਾਂ ਨੂੰ ਮਿਲਣਗੇ। ਜਿਨ੍ਹਾਂ ਨਵਾਂ ਅਪਲਾਈ ਕਰਨਾ, ਉਹਨਾਂ ਵਾਸਤੇ ਜਲਦੀ ਹੀ ਜਿਹੜਾ ਉਹ ਪੋਰਟਲ ਖੁੱਲ੍ਹਣ ਜਾ ਰਿਹਾ। ਜਿੱਦਣ ਪੋਰਟਲ ਖੁੱਲ੍ਹੂਗਾ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਚੈਨਲ 'ਤੇ ਪਾ ਦਾਂਗੇ। ਤਾਂ ਜੇਕਰ ਹੁਣ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਅਜੇ ਕਿਸਾਨ ਵੀਰੋ ਕੋਈ ਮੋਟਰ ਕੁਨੈਕਸ਼ਨ ਲੈਣ ਬਾਰੇ ਜਾਂ ਦੇਣ ਬਾਰੇ ਗੱਲ ਨਹੀਂ ਚੱਲ ਰਹੀ। ਜਦੋਂ ਕੋਈ ਅਪਡੇਟ ਪੰਜਾਬ ਬਾਰੇ ਆਈ ਜਾਂ ਫਿਰ ਹੋਰ ਕਿਸੇ ਸਟੇਟ ਬਾਰੇ ਆਈ, ਤਾਂ ਨਾਲ ਦੀ ਨਾਲ ਆਪਾਂ ਜਾਣਕਾਰੀ ਸ਼ੇਅਰ ਕਰ ਦਾਂਗੇ। ਵੀਡੀਓ ਚੰਗੀ ਲੱਗੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਦੇਖਣ ਲਈ ਬਹੁਤ ਬਹੁਤ ਧੰਨਵਾਦ।